ਹੁਣ ਕਈ ਲੋਕ ਕਹਿੰਦੇ ਮਰਯਾਦਾ ਕੱਟੜਤਾ।
ਹੂੰ।
ਮਰਯਾਦਾ ਕੱਟੜਤਾ ਨਹੀਂ ਹੁੰਦੀ, ਹਰੇਕ ਕੰਮ ਨੂੰ ਕਰਨ ਵਾਸਤੇ ਅਨੁਸ਼ਾਸਨ ਜ਼ਰੂਰੀ ਹੈ।
ਹੂੰ।
ਪਾਣੀ ਕਿਨਾਰਿਆਂ ਦੇ ਵਿੱਚ ਚੱਲ ਰਿਹਾ, ਅਨੁਸ਼ਾਸਨ ਵਿੱਚ ਚੱਲ ਰਿਹਾ ਤੇ ਬਹੁਤ ਕੰਮ ਆਉਂਦਾ।
ਹੂੰ।
ਜਿਸ ਦਿਨ ਉਹ ਅਨੁਸ਼ਾਸਨ ਭੰਗ ਕਰਦਾ, ਬੰਨ ਤੋੜਦਾ, ਤੇ ਉਹੀ ਪਾਣੀ ਲੋਕਾਂ ਨੂੰ ਡੋਬਦਾ, ਹੜ੍ਹ ਦਾ ਰੂਪ ਲੈ ਆਉਂਦਾ।
ਹੜ੍ਹ
ਮਰਯਾਦਾ ਅਨੁਸ਼ਾਸਨ ਹੈ, ਇਹਦੇ ਤੋਂ ਇੰਨੀ ਅਲਰਜੀ ਸਾਨੂੰ ਸ਼ਾਇਦ ਭਰ ਦਿੱਤੀ ਗਈ ਆ ਵੀ ਕੱਟੜਤਾ ਆ ਵੀ ਕੱਟੜਤਾ ਆ ਵੀ ਕੱਟੜਤਾ। ਹੁਣ ਦੇ ਲੋਕ ਕਹਿੰਦੇ ਕੇਸ ਰੱਖਣੇ ਤੇ ਕੱਟੜਤਾ। ਇਹ ਕੱਟੜਤਾ ਨਹੀਂ ਹੈ।
ਹੂੰ।
ਇਹ ਜੇ ਅਸੀਂ ਇਹਨਾਂ ਦਾ ਇਤਿਹਾਸ ਪੜ੍ਹਾਂਗੇ ਤੇ ਕੇਸ ਤੇ ਸਾਨੂੰ ਕੋਈ ਰੱਖਣ ਦਿੰਦਾ ਹੀ ਨਹੀਂ ਸੀ। ਇਹ ਕੇਸ ਰੱਖਣ ਪਿੱਛੇ, ਇਹ ਦਸਤਾਰ ਸਜਾਉਣ ਪਿੱਛੇ ਕੁਰਬਾਨੀਆਂ ਲੱਗੀਆਂ।
ਹੂੰ।
ਅੱਜ ਸਾਨੂੰ ਇਹ ਕੱਟੜਤਾ ਜਾਂ ਬੋਝ ਲੱਗਦੀ ਹੈ।
ਹੂੰ।
ਕਹਿੰਦਾ ਸੀ ਨਾ ਔਰੰਗਜ਼ੇਬ, ਆਪਣੇ ਪੁੱਤਰ ਤੱਕ ਨੂੰ ਉਹਨੇ ਕਹਿ ਦਿੱਤਾ ਸੀ, ਤੂੰ ਸਿਰ ਤੇ ਦਸਤਾਰ ਨਹੀਂ ਬੰਨ੍ਹ ਸਕਦਾ, ਤੇਰੇ ਕੋਲ ਕੋਈ ਸਰਕਾਰੀ ਅਹੁਦਾ ਨਹੀਂ ਹੈ।
ਹੂੰ। ਹੂੰ।
ਦਸਤਾਰ ਉਹੀ ਬੰਨ੍ਹ ਸਕਦਾ ਜਿਹੜਾ ਆਜ਼ਾਦ ਹੈ, ਜਿਹੜਾ ਸਰਕਾਰੀ ਅਹੁਦੇ ਤੇ ਹੈ। ਨੰਗਾ ਸਿਰ ਗੁਲਾਮ ਬੰਦੇ ਦੀ ਨਿਸ਼ਾਨੀ ਹੋਵੇਗੀ।
ਹੂੰ।
ਹੁਣ ਉਸ ਨੰਗੇ ਸਿਰ ਨੂੰ ਢੱਕਣ ਵਾਸਤੇ ਸਤਿਗੁਰਾਂ ਚਾਰ ਸਾਹਿਬਜ਼ਾਦੇ ਲਾ ਦਿੱਤੇ, ਤੇ ਅਸੀਂ ਕਹਿੰਦੇ ਇਹ ਕੱਟੜਤਾ ਦਸਤਾਰ ਬੰਨ੍ਹੀ।
ਹੂੰ।